ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮੇਰੋ ਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਬਗੈ ਘਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਜੁਗੋ ਜੁਗ ਅਟਲ। ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਜੀ ਦੀ ਜੋਤ ਹਾਜ਼ਰ ਨਾਜ਼ਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਤਿਗੁਰਾਂ ਦੇ ਸਨਮੁਖ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ, ਗੁਰੂ ਕੀ ਸਾਜੀ ਸਾਜ ਕੇ ਨਿਵਾਜੀ, ਗੁਰੂ ਕਾ ਖਾਸ ਰੂਪ ਖਾਲਸਾ ਸਾਧ ਸੰਗਤ ਜੀਓ, ਆਓ ਕੁਝ ਸਮੇਂ ਲਈ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਨਾਲ ਮਨ ਬਿਰਤੀਆਂ ਇਕਾਗਰ ਕਰਕੇ ਜੁੜ ਕਰਕੇ ਬਹਿਣ ਦੀ ਕਿਰਪਾਲਤਾ ਕਰੀਏ। ਸਮੇਂ ਆਉਂਦਾ ਸਵਾਸਾਂ ਨੂੰ ਸਫਲਾ ਕਰੀਏ, ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਕਰੀਏ। ਚੱਲ ਰਹੀ ਲੜੀਵਾਰ ਸ਼ਬਦ ਵਿਚਾਰ ਕਥਾ ਗੁਰਬਾਣੀ ਸਰਵਣ ਕਰਨਾ ਕਰੀਏ। ਆਪ ਸੰਗਤ ਨੇ ਜੋ ਹੁਣ ਤੱਕ ਲੜੀਵਾਰ ਸ਼ਬਦ ਵਿਚਾਰ ਕਥਾ ਗੁਰਬਾਣੀ ਸਰਵਣ ਕਰਨਾ ਕੀਤੀ ਹੈ, ਉਹ ਵਿਚਾਰ ਇਥੋਂ ਤੱਕ ਸੀ ਕਿ ਜਿਸ ਵੇਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਕਲਗੀਧਰ ਗੁਰੂ ਸਾਹਿਬ ਜੀ ਇਧਰ ਆਗਰੇ ਦੀ ਧਰਤੀ ਤੇ ਵਿਰਾਜਮਾਨ ਹੈ, ਸ਼ਸ਼ੋਭਿਤ ਹੈ, ਜਿੱਥੇ ਸਤਿਗੁਰੂ ਜੀ ਇੱਕ ਸੁੰਦਰ ਬਾਗ ਦੇ ਵਿੱਚ ਵਿਰਾਜਮਾਨ ਹੋਏ ਬੈਠੇ ਨੇ ਤੇ ਸਤਿਗੁਰ ਦੇ ਸਨਮੁਖ ਕਾਫੀ ਸਿੱਖ ਸੰਗਤਾਂ ਜਿਨ੍ਹਾਂ ਨੂੰ ਦਰਸ਼ਨਾਂ ਦੀ ਚਾਹਤ ਹੈ, ਜਿਨ੍ਹਾਂ ਨੂੰ ਦਰਸ਼ਨਾਂ ਦਾ ਪਿਆਰ ਹੈ ਸਤਿਗੁਰ ਦੇ ਪ੍ਰਤੀ, ਜਿਨ੍ਹਾਂ ਨੂੰ ਪਤਾ ਮੋਹਿ ਮਛਲੀ ਤੁਮ ਨੀਰ ਤੁਝ ਬਿਨ ਕਿਉ ਸਰੈ, ਗੁਰਬਾਣੀ ਦਾ ਵਾਕ ਹੈ। ਸਤਿਗੁਰ ਜੀ ਅਸੀਂ ਮਛਲੀ ਦੀ ਤਰ੍ਹਾਂ, ਤੁਸੀਂ ਨੀਰ ਦੀ ਤਰ੍ਹਾਂ, ਤੁਹਾਡੇ ਬਿਨਾਂ ਕਿਵੇਂ ਸਰੇਗਾ? ਭਾਵ ਨਹੀਂ, ਤੁਹਾਡੇ ਬਿਨਾਂ ਤੇ ਫਿਰ ਮਰਨ ਹੈ। ਜਿਨ੍ਹਾਂ ਦੀ ਵਿਚਾਰ ਇਦਾਂ ਦੀ, ਉਹ ਫਿਰ ਸਤਿਗੁਰ ਦੇ ਸਨਮੁਖ ਉਹ ਦੂਰੋਂ ਦੂਰੋਂ ਚੱਲ ਕੇ ਗੁਰੂ ਸਤਿਗੁਰ ਦੇ ਸਨਮੁਖ ਪਹੁੰਚ ਰਹੇ ਨੇ। ਜਿਵੇਂ ਆਪ ਸੰਗਤ ਰੋਜ਼ਾਨਾ ਕੰਟੀਨਿਊ ਨਿਤਨੇਮ ਅਨੁਸਾਰ ਪਹੁੰਚਦੇ ਹੋ, ਆਪੋ ਆਪਣੇ ਕੰਮਾਂ ਨੂੰ ਸੰਕੋਚ ਕੇ ਸਤਿਗੁਰ ਦੇ ਸਨਮੁਖ ਬੜੇ ਪਿਆਰ ਦੇ ਨਾਲ, ਅਦਬ ਸਤਿਕਾਰ ਦੇ ਨਾਲ ਸੰਗਤ ਰੂਪ ਹੋ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਆ ਕੇ ਸੁਭਾਏਮਾਨ ਹੁੰਨੇ ਹੋ, ਜੁੜਨੇ ਹੋ। ਇਸੇ ਤਰ੍ਹਾਂ ਆਓ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਨਮੁਖ ਆਗਰੇ ਦੀ ਧਰਤੀ ਤੇ ਇੱਕ ਬਾਗ ਦੇ ਵਿੱਚ ਪਿਆਰ ਦੇ ਵਿੱਚ ਬੱਝੇ ਹੋਏ ਸਿੱਖ ਸੰਗਤ ਦੂਰੋਂ ਦੂਰੋਂ ਚੱਲ ਕੇ ਸਤਿਗੁਰ ਦੇ ਸਨਮੁਖ ਪਹੁੰਚ ਰਹੇ ਨੇ ਤੇ ਸਤਿਗੁਰ ਦੀ ਬਖਸ਼ਿਸ਼ ਰਹਿਮਤ ਪ੍ਰਾਪਤ ਕਰ ਰਹੇ ਨੇ। ਤੇ ਸਤਿਗੁਰੂ ਜੀ ਵੀ ਆਪ ਕਿਰਪਾ ਰਹਿਮਤ ਕਰਦੇ ਨੇ, ਕਿਸੇ ਪ੍ਰਕਾਰ ਕਿਸੇ ਮਨੁੱਖ ਨੂੰ ਦਰ ਤੇ ਆਏ ਨੂੰ ਖਾਲੀ ਨਹੀਂ ਮੋੜਦੇ। ਜਿਵੇਂ ਉਹਦੀ ਭਾਵਨਾ ਉਹਦੇ ਮੁਤਾਬਕ ਸਤਿਗੁਰ ਜੀ ਉਹਦੇ ਝੋਲੀ 'ਚ ਖੈਰ ਪਾਉਂਦੇ ਨੇ, ਉਹਦੀ ਭਾਵਨਾ ਪੂਰੀ ਕਰਦੇ ਨੇ। ਇੱਦਾਂ ਕਾਫੀ ਸਿੱਖ ਸੰਗਤ ਸਤਿਗੁਰ ਦੇ ਸਨਮੁਖ ਪਹੁੰਚ ਰਹੀ ਰੋਜ਼ਾਨਾ ਕੰਟੀਨਿਊ ਨਿਤਨੇਮ ਅਨੁਸਾਰ ਤੇ ਸਤਿਗੁਰ ਦੇ ਦਰਸ਼ਨ ਕਰਦੇ ਨੇ। ਕਈ ਆਉਂਦੇ ਆ ਤੇ ਕਈ ਜਾਂਦੇ ਨੇ। ਬਾਗ ਦੇ ਵਿੱਚ ਇੱਕ ਸੁੰਦਰ ਘਰ ਬਣਿਆ ਸੀ, ਸਾਰੇ ਬਿਰਛ ਹਰੇ ਭਰੇ ਦਿਖਾਈ ਦੇ ਰਹੇ ਸਨ। ਹੁਣ ਭਿੰਨ ਭਿੰਨ ਰੰਗਾਂ ਦੇ ਪੰਛੀ ਇਕੱਠੇ ਹੁੰਦੇ ਔਰ ਸੁੰਦਰ ਬਾਗ ਫਲਾਂ ਫੁੱਲਾਂ ਸਹਿਤ ਬੜੀ ਭਾਰੀ ਵਿਚਾਰ ਦੇ ਨਾਲ ਸੋਭ ਰਿਹਾ ਸੀ। ਵਰਖਾ ਰੁੱਤ ਸਾਰੇ ਪਸਰੀ ਸੀ, ਘਨ ਘੋਰ ਘਟਾਵਾਂ ਚੜ੍ਹ ਚੜ੍ਹ ਕੇ ਆਉਂਦੀਆਂ ਸਨ, ਥਾਂ ਥਾਂ ਤੇ ਮੋਰਾਂ ਨੇ ਸ਼ੋਰ ਮਚਾਇਆ ਹੋਇਆ। ਬਾਗ ਦੇ ਵਿੱਚ ਬਾਰਿਸ਼ ਪੈਣ ਕਾਰਨ ਕਰਕੇ ਸਾਰੀ ਧਰਤੀ ਨਾਲ ਉਹ ਉਦਾਂ ਦਾ ਸੁਹਾਵਣਾ ਸਮਾਂ ਬਣਿਆ ਸੀ, ਉਦਾਂ ਦਾ ਮੌਸਮ ਬਣਿਆ ਸੀ। ਧਰਤੀ ਪਾਣੀ ਦੇ ਨਾਲ ਲਪਾ ਲਪ ਭਰੀ ਸੀ, ਸਰੋਵਰ ਕੰਢਿਓਂ ਕੰਢੀ ਭਰੇ ਪਏ ਸਨ। ਜਲ ਹੁਣ ਬਾਹਰ ਨਿਕਲ ਰਿਹਾ ਸੀ, ਨਦੀ ਬੜੇ ਤੇਜ਼ ਰਫ਼ਤਾਰ ਦੇ ਨਾਲ ਚੱਲ ਰਹੀ ਸੀ, ਤਪਸ਼ ਦੂਰ ਹੋ ਰਹੀ ਸੀ, ਸਭ ਵਸਤਾਂ ਠੰਡੀਆਂ ਹੋ ਰਹੀਆਂ ਸਨ। ਚੌਮਾਸਾ ਹੋਣ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਾਗ ਦੇ ਵਿੱਚ ਉੱਥੇ ਇਦਾਂ ਦਾ ਆਨੰਦ ਬਣਿਆ। ਸਿੱਖ ਸੰਗਤਾਂ ਦੀ ਆਸ ਪੂਰੀ ਸਤਿਗੁਰ ਜੀ ਕਰਦੇ। ਕਈ ਦਫਾ ਬਹਾਦਰ ਸ਼ਾਹ ਨਾਲ ਵੀ ਮੇਲ ਜੋਲ ਕਰਦੇ ਸਨ। ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਦੱਸਦੇ ਨੇ, ਕਹਿੰਦੇ ਇੱਕ ਦਿਨ ਖਾਨ ਖਾਨਾ ਭਾਵਨਾ ਧਾਰ ਕੇ ਸਤਿਗੁਰ ਦੇ ਸਨਮੁਖ ਪਹੁੰਚਿਆ। ਆਪਣਾ ਭਲਾ ਪਛਾਣ ਕੇ ਉਹਨੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਬੇਨਤੀ ਕੀਤੀ ਹੈ। ਸਤਿਗੁਰ ਜੀ ਬਹੁਤ ਦੀਨ ਹੋ ਗਿਆ। ਸਤਿਗੁਰ ਦੇ ਸਨਮੁਖ ਜਦੋਂ ਆਇਆ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਬੜਾ ਦੀਨ ਹੋ ਗਿਆ, ਨੀਵਾਂ ਹੋ ਗਿਆ। ਉਸ ਨੇ ਸਤਿਗੁਰ ਦੇ ਚਰਨਾਂ ਵਿੱਚ ਬੇਨਤੀ ਕੀਤੀ ਨਿਮਰਤਾ ਸਹਿਤ, ਤੇ ਗੁਰੂ ਜੀ ਦੇ ਚਰਨ ਕਮਲਾਂ ਉੱਪਰ ਬੰਦਨਾ ਕੀਤੀ ਉਹਨੇ। ਜਿੱਥੇ ਸਭਾ ਦਾ ਸਥਾਨ ਬਣਵਾਇਆ ਗਿਆ ਸੀ, ਕਹਿੰਦੇ ਉੱਥੇ ਸਤਿਗੁਰੂ ਜੀ ਨੂੰ ਲੈ ਕੇ ਚਲਾ ਗਿਆ ਤੇ ਗੁਰੂ ਜੀ ਉਸ ਵਿੱਚ ਚਰਨ ਪਾਉਣ ਕਰਨ ਜਦ ਮੇਰੇ ਘਰ ਦੇ ਵਿੱਚ ਫਿਰਨਗੇ, ਪਾਵਨ ਪਵਿੱਤਰ ਚਰਨ ਪਾਉਣਗੇ, ਘਰ ਪਵਿੱਤਰ ਹੋ ਜਾਵੇਗਾ। ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਜਿੱਥੈ ਜਾਏ ਵਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਗੁਰ ਸਿੱਖੀ ਸੋ ਥਾਨ ਭਾਲਿਆ ਲੈ ਧੂਰ ਮੁਖ ਲਾਵਾ। ਹੁਣ ਜਿੱਥੇ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨ ਕਮਲ ਪੈ ਜਾਂਦੇ ਆ ਨਾ ਪਿਆਰਿਓ, ਉਹ ਧਰਤੀ, ਉਹ ਘਰ, ਉਹ ਪਰਿਵਾਰ, ਉਹ ਅਸਥਾਨ ਕਿਸੇ ਤੀਰਥ ਨਾਲੋਂ ਘੱਟ ਨਹੀਂ ਹੈ। ਹੁਣ ਇਹ ਖਾਨਾ ਖਾਨ ਨੂੰ ਪਤਾ ਲੱਗਿਆ ਕਿ ਸਤਿਗੁਰੂ ਜੀ ਮੇਰੇ ਘਰ ਦੇ ਵਿੱਚ ਪਾਵਨ ਪਵਿੱਤਰ ਚਰਨ ਪਾ ਦੇਣ ਤੇ ਮੇਰਾ ਘਰ ਹੈ ਨਾ ਜਿਹੜਾ ਪੂਜਣ ਦੇ ਲਾਇਕ ਬਣ ਜਾਵੇਗਾ, ਸੋਭਨੀਕ ਹੋ ਜਾਵੇਗਾ। ਇਹ ਸਤਿਗੁਰ ਦੇ ਸਨਮੁਖ ਏਦਾਂ ਬੇਨਤੀ ਲੈ ਕੇ ਆਇਆ, ਸਤਿਗੁਰੂ ਜੀ ਜੇਕਰ ਤੁਸੀਂ ਕਿਰਪਾ ਕਰ ਦੋ, ਮੇਰੇ ਘਰ ਦੇ ਵਿੱਚ ਪਾਵਨ ਪਵਿੱਤਰ ਚਰਨ ਕਮਲ ਪਾ ਦਿਓ ਤੇ ਸਤਿਗੁਰੂ ਜੀ ਤੁਹਾਡੀ ਵੱਡੀ ਬਖਸ਼ਿਸ਼ ਰਹਿਮਤ ਪ੍ਰਾਪਤ ਹੋਵੇਗੀ, ਵੱਡਾ ਤੁਹਾਡਾ ਸ਼ੁਕਰਾਨਾ ਹੋਵੇਗਾ।
ਸੁੰਦਰ ਵਸਤਰ ਉਹਨੇ ਤਿਆਰ ਕਰਵਾਏ, ਸਾਰੀ ਤਿਆਰੀ ਕਰਵਾਈ ਗਈ। ਉੱਪਰ ਸਤਿਗੁਰੂ ਜੀ ਨੂੰ ਬਿਠਾਉਣ ਵਾਸਤੇ ਪੂਰਨ ਤੌਰ ਤੇ ਮੁਕੰਮਲ ਵਿਛਾਈ ਕਰਵਾਈ ਗਈ। ਇਦਾਂ ਸਤਿਗੁਰੂ ਦੇ ਚਰਨਾਂ ਦੇ ਵਿੱਚ ਬੇਨਤੀ ਕਰਕੇ ਸਤਿਗੁਰੂ ਜੀ ਨੂੰ ਆਪਣੇ ਨਾਲ ਲੈ ਗਿਆ। ਅਨੇਕਾਂ ਉਪਹਾਰ ਹੱਥ ਵਿੱਚ ਪਕੜ ਕੇ, ਹੱਥ ਜੋੜ ਕੇ ਅਰਪਣ ਕੀਤੇ ਸਤਿਗੁਰੂ ਦੇ ਸਨਮੁਖ, ਤੇ ਮਨ ਦੇ ਵਿੱਚ ਦੀਨ ਹੋ ਕੇ ਬੇਨਤੀ ਕੀਤੀ, ਸਤਿਗੁਰੂ ਜੀ ਬਹੁਤ ਆਪ ਜੀ ਦੀ ਕਿਰਪਾ ਰਹਿਮਤ ਦੀ ਲੋੜ ਹੈ ਮੈਨੂੰ, ਆਪ ਜੀ ਮੇਰੇ ਤੇ ਕਿਰਪਾ ਕਰ ਦਿਓ। ਸਤਿਗੁਰੂ ਜੀ ਬੜੇ ਪ੍ਰਸੰਨ ਹੋਏ ਉਸ ਵਕਤ। ਖਾਨ ਖਾਨਾ ਉੱਪਰ ਆਪਣੀ ਖੁਸ਼ੀ ਸਤਿਗੁਰੂ ਜੀ ਨੇ ਪ੍ਰਗਟ ਕੀਤੀ ਹੈ। ਸੁੱਖ ਦਿੱਤੇ ਨੇ ਉਹਨੂੰ ਅਜੇ। ਪਹਿਲਾਂ ਖਾਨਾ ਖਾਨ ਹੋਇਆ ਸੀ ਜੋ ਅਕਬਰ ਬਾਦਸ਼ਾਹ ਦਾ ਮਾਮਾ ਸੀ, ਅਕਬਰ ਬਾਦਸ਼ਾਹ ਦਾ। ਉਸਨੇ ਜਗਤ ਵਿੱਚ ਬਹੁਤ ਨੇਕੀ ਕਮਾਈ। ਕਹਿੰਦੇ ਤੁਸੀਂ ਵੀ ਉਸ ਦੀ ਬਰਾਬਰੀ ਪ੍ਰਾਪਤ ਕੀਤੀ। ਖਾਨਾ ਖਾਨ ਸਤਿਗੁਰੂ ਜੀ ਦੇ ਬਚਨ ਸੁਣ ਕੇ ਬਹੁਤ ਪ੍ਰਸੰਨ ਹੋਇਆ, ਬੜਾ ਖੁਸ਼ ਹੋਇਆ। ਨੈਣ ਭਰ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗੁਰੂ ਜੀ ਦਾ ਸਰੂਪ ਵੇਖ ਰਿਹਾ ਸੀ। ਅੱਖਾਂ ਦੇ ਵਿੱਚੋਂ ਅੱਥਰੂ ਆਏ। ਸਤਿਗੁਰੂ ਜੀ ਲੋਕ ਮੇਰਾ ਮੇਰਾ ਬੜਾ ਸਤਿਕਾਰ ਕਰਦੇ, ਮੈਨੂੰ ਬੜਾ ਆਓ ਭਗਤ ਕਰਦੇ, ਪਰ ਇੰਨੀ ਰਿਸਪੈਕਟ, ਇੰਨੀ ਜਿਹੜੀ ਵੱਡੀ ਮਹਾਨਤਾ, ਵੱਡਾ ਉੱਚਾ ਰੁਤਬਾ ਮੈਨੂੰ ਕਿਸੇ ਨੇ ਨਹੀਂ ਦਿੱਤਾ। ਮੇਰਾ ਐਡਾ ਵੱਡਾ ਵਿਚਾਰ ਕਿਸੇ ਨੇ ਨਹੀਂ ਪ੍ਰਗਟਿਆ। ਸਾਰੇ ਚੰਗੀ ਬੁੱਧੀ ਵਾਲੇ ਤੁਰਕ ਉੱਥੇ ਬੈਠੇ ਸਨ, ਕਾਜੀ ਅਤੇ ਮੁੱਲਾ ਆਦਿ ਵੀ ਉਸ ਥਾਂ ਤੇ ਬੈਠੇ ਸਨ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗਲ ਦੇ ਵਿੱਚ ਕਿਰਪਾਨ ਪ੍ਰਾਪਤ ਕੀਤੀ ਸੀ, ਜਿਹੜੀ ਗੁਰੂ ਜੀ ਵਾਗ ਦੇ ਵਾਂਗ ਸ਼ੇਰ ਸੀ। ਕਹਿੰਦੇ ਜਿਹੜੇ ਉੱਥੇ ਬੈਠੇ ਸਨ ਉਹਨਾਂ ਸਭ ਦੀਆਂ ਕਿਰਪਾਨਾਂ ਤੋਂ ਵੱਡੀ ਕਿਰਪਾਨ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਮਨੁੱਖ ਸਿਰ ਨਿਵਾ ਕੇ ਗੁਰੂ ਜੀ ਦੇ ਦਰਸ਼ਨ ਕਰ ਰਹੇ ਸਨ। ਜਿਹੜਾ ਵੀ ਪੁੱਛਦਾ ਸੀ ਉਸ ਨੂੰ ਉੱਤਰ ਦੇ ਦਿੰਦੇ ਸਨ, ਸਤਿਗੁਰੂ ਜੀ ਦੀ ਵਿਸ਼ਾਲ ਵਡਿਆਈ ਦੁਸ਼ਟ ਮਨੁੱਖਾਂ ਪਾਸੋਂ ਜਰੀ ਨਹੀਂ ਸੀ ਜਾਂਦੀ, ਕਿਉਂਕਿ ਜਦੋਂ ਕਿਸੇ ਦੀ ਚੜ੍ਹਤ ਹੋ ਜੇ ਤੇ ਜਿਹੜਾ ਮਨੁੱਖ ਕੁਝ ਕਰ ਨਾ ਨਾ ਸਕੇ ਕਿ ਮੈਥੋਂ ਕੁਝ ਹੁੰਦਾ ਨਹੀਂ, ਉਹਦੇ ਮਨ ਵਿੱਚ ਇਦਾਂ ਦੀ ਵਿਚਾਰਨਾ ਹੋਵੇ, ਉਹ ਦੂਜੇ ਮਨੁੱਖ ਦੀ ਚੜ੍ਹਤ ਨੂੰ ਦੇਖ ਕੇ ਮਨ ਦੇ ਵਿੱਚ ਬੜਾ ਆਪਣੇ ਆਪ ਦੇ ਵਿੱਚ ਸੜਦਾ ਏ, ਬਲਦਾ ਏ।
ਉਹ ਸਤਿਗੁਰ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੇ ਕਿ ਸਤਿਗੁਰੂ ਜੀ ਮੇਰੇ ਸਾਹਮਣੇ ਇਸ ਮਨੁੱਖ ਦੇ ਉੱਤੇ ਕਿਰਪਾ ਕੀਤੀ ਹੈ, ਤੁਸੀਂ ਮੇਰੇ ਤੇ ਵੀ ਕਰ ਦਿਓ। ਇਹ ਅਰਦਾਸ ਬੇਨਤੀ ਨਹੀਂ ਕਰਦਾ, ਸਗੋਂ ਮਨ ਦੇ ਵਿੱਚ ਸੜਦਾ ਬਲਦਾ ਦੁਖੀ ਹੁੰਦਾ, ਇਦਾਂ ਦੀ ਵਿਚਾਰ ਪ੍ਰਾਪਤ ਕਰਦਾ। ਹੁਣ ਇਸੇ ਤਰ੍ਹਾਂ ਸਤਿਗੁਰ ਦੀ ਬੜੀ ਉਸਤਤ ਹੋ ਰਹੀ ਹੈ, ਚੜ੍ਹਦੀ ਕਲਾ, ਤੇ ਸਤਿਗੁਰ ਦੀ ਉਸਤਤ ਦੇਖ ਕੇ ਹਰੇਕ ਦੇ ਮਨ ਦੇ ਵਿੱਚ ਚੰਗੀ ਕਿਵੇਂ ਲੱਗੇ ਭਾਵ ਨਹੀਂ। ਜਿਹੜੇ ਪਾਪੀ ਨੇ, ਵੈਰੀ ਹੈ, ਵਿਰੋਧੀ ਹੈ, ਉਹਨਾਂ ਨੂੰ ਸਤਿਗੁਰ ਦੀ ਚੜ੍ਹਤ ਬੜਾ ਦੁੱਖ ਦੇ ਰਹੀ ਹੈ। ਤਾਂ ਤੇਰੋ ਵਿਚਾਰ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜਿਹੜੀ ਉਸਤਤ ਹੈ, ਉਹ ਦੁਸ਼ਟ ਮਨੁੱਖਾਂ ਪਾਸੋਂ ਜਰੀ ਨਹੀਂ ਜਾਂਦੀ, ਬਰਦਾਸ਼ਤ ਨਹੀਂ ਹੁੰਦੀ। ਉਹਨਾਂ ਮਨੁੱਖਾਂ ਦੇ ਵਿੱਚ ਇੱਕ ਕਹਿੰਦੇ ਸਰਹੰਦ ਦਾ ਸ਼ਾਇਦ ਸੀ, ਸ਼ਾਇਦ ਬੈਠਾ ਸੀ। ਉਹ ਨੀਚ ਮਤ ਵਾਲਾ ਸਤਿਗੁਰੂ ਜੀ ਨੂੰ ਵੇਖ ਵੇਖ ਕੇ ਜਰ ਨਹੀਂ ਸਕਿਆ, ਅੰਦਰੋਂ ਅੰਦਰੀ ਸੜ ਰਿਹਾ ਸੀ, ਬਲ ਰਿਹਾ ਸੀ। ਉਸਨੇ ਕਿਹਾ, ਕਹਿੰਦੇ ਤੁਸੀਂ ਹਿੰਦੂਆਂ ਦੇ ਪੀਰ ਹੋ, ਗਹਿਰ ਗੰਭੀਰ ਹੋਣ ਕਰਕੇ ਤੁਹਾਨੂੰ ਸਾਰੇ ਮੰਨਦੇ ਨੇ, ਕੁਝ ਕਰਾਮਾਤ ਰੱਖਦੇ ਹੋ ਜਾਂ ਨਹੀਂ, ਕੈਸਾ ਬਲ ਹੈ, ਉਸ ਵਿਧੀ ਅਨੁਸਾਰ ਕੋ ਤੁਸੀਂ ਆਪਣੇ ਚਿੱਤ ਵਿੱਚ ਨਿਰਣਾ ਕਰ ਲਿਓ, ਜਿੱਥੇ ਕਿਤੇ ਤੁਹਾਡਾ ਸ੍ਰੇਸ਼ਟ ਜਸ ਪ੍ਰਾਪਤ ਹੋਇਆ ਪਸਰਿਆ ਏ। ਜਦ ਸਤਿਗੁਰੂ ਜੀ ਨੇ ਉਸ ਸ਼ਾਇਦ ਦੇ ਤੁਰਕ ਨੂੰ ਜਾਣਿਆ, ਇਹ ਬਚਨ ਉਹ ਤੋਂ ਸੁਣੇ, ਤਾਂ ਗੁਰੂ ਜੀ ਨੇ ਉਸ ਸਮੇਂ ਫਰਮਾਇਆ, ਕਹਿੰਦੇ ਬਾਦਸ਼ਾਹ ਬਹਾਦਰ ਸ਼ਾਹ ਦੇ ਮੁਖ ਤੋਂ ਵੱਡੀ ਕਰਾਮਾਤ ਪ੍ਰਗਟ ਹੈ। ਉਹ ਇੱਕ ਕਹਿੰਦੇ ਕੰਗਾਲ ਨੂੰ ਪੰਜ ਹਜ਼ਾਰੀ ਬਣਾ ਸਕਦੇ ਨੇ, ਹੋਰ ਕਹਿੰਦੇ ਪੰਜ ਹਜ਼ਾਰੀ ਤੋਂ ਪੰਜਾਹ ਹਜ਼ਾਰੀ ਬਣਾ ਸਕਦੇ ਨੇ, ਹੋਰ ਬਹੁਤ ਮਨੁੱਖ ਉਹਨਾਂ ਦੀ ਆਗਿਆ ਅਨੁਸਾਰ ਹੋ ਜਾਵਣਗੇ। ਹੁਣ ਪੰਜ ਹਜ਼ਾਰੀ ਨੂੰ ਜੇ ਚਾਹਣ ਗੁੱਸੇ ਵਿੱਚ ਆ ਕੇ ਇੱਕ ਛਿਣ ਦੇ ਵਿੱਚ ਕੰਗਾਲ ਕਰ ਸਕਦੇ ਨੇ, ਕਿਸੇ ਦੇਰ ਤੋਂ ਬਗੈਰ ਮਾਰ ਸਕਦੇ ਨੇ, ਬਖਸ਼ ਸਕਦੇ ਨੇ। ਉਹਨਾਂ ਦੇ ਮੁਖ ਵਿੱਚ ਵੱਡੀ ਕਰਾਮਾਤ ਸਮਝ ਲਵੋ। ਸ਼ਾਇਦ ਨੇ ਫਿਰ ਕਹਿੰਦੇ ਸਾਰਿਆਂ ਵਿੱਚ ਇੱਕ ਤਰਕ ਕੀਤੀ, ਤੁਸੀਂ ਵੀ ਕਹਿੰਦੇ ਵਿਚਾਰ ਰੱਖਦੇ ਹੋ ਕਿ ਨਹੀਂ ਰੱਖਦੇ, ਦੱਸੋ ਤੇ ਸਹੀ। ਉਸ ਉਹ ਤਾਂ ਕਹਿੰਦੇ ਬਾਦਸ਼ਾਹ ਬਣ ਰਿਹਾ, ਉਸ ਦਾ ਕਹਿੰਦੇ ਕਿਹਾ ਹੀ ਹੁਕਮ ਵਰਤਦਾ, ਅਸੀਂ ਆਪ ਜੀ ਪਾਸੋਂ ਪੁੱਛਦੇ ਆਂ, ਜੇ ਤੁਸੀਂ ਇਹ ਵਿਚਾਰ ਰੱਖਦੇ ਹੋ ਤੇ ਇਸ ਦਾ ਕੁਝ ਪ੍ਰਕਾਸ਼ ਕਰੋ, ਦੱਸੋ ਸਾਨੂੰ, ਦਿਖਾਵੋ।
ਸਾਰਿਆਂ ਦੇ ਵਿੱਚ ਜਦ ਕਹਿੰਦੇ ਸਤਿਗੁਰੂ ਜੀ ਨੇ ਸ਼ਾਇਦ ਦੇ ਤੁਰਕ ਦੇ ਬਚਨ ਸੁਣੇ, ਅਨੇਕ ਭਰੇ ਵਿੱਖ ਦੇ ਭਰੇ ਹੋਏ ਬਚਨ ਸੁਣੇ, ਤਾਂ ਜੇਬ ਵਿੱਚ ਹੱਥ ਪਾ ਕੇ ਕਈ ਮੋਹਰਾਂ ਕੱਢੀਆਂ। ਫਿਰ ਸਤਿਗੁਰੂ ਜੀ ਸਾਰਿਆਂ ਦੇ ਸੁਣਦਿਆਂ ਹੋਇਆਂ ਬੋਲੇ ਨੇ, ਕਹਿੰਦੇ ਵੇਖੋ ਜਿਹੜਾ ਦੀਨਾਰ ਸਾਡੇ ਹੱਥ ਵਿੱਚ ਹੈ, ਇਹ ਵੀ ਕਰਾਮਾਤ ਰੱਖਦਾ ਏ। ਇਸ ਨੂੰ ਦੂਸਰੀ ਕਰਾਮਾਤ ਪਛਾਣ ਲਵੋ, ਜਿਸ ਪਾਸ ਦੀਨਾਰ ਹਨ ਉਹ ਕਹਿੰਦੇ ਜੋ ਚਾਹੇ ਕਰ ਸਕਦਾ। ਜੇ ਇਸ ਵਾਸਤੇ ਹਜ਼ਾਰਾਂ ਲੜ ਲੜ ਮਰ ਜਾਂਦੇ ਨੇ। ਇਹ ਸੁਣ ਕੇ ਸੈਯਦ ਚੁੱਪ ਹੋ ਕੇ ਬੈਠ ਗਿਆ। ਤੁਹਾਡੇ ਵਿੱਚ ਕਿਹੜੀ ਕਰਾਮਾਤ ਹੈ? ਦੁਰਲੱਭ ਆਦਿ ਤਾਂ ਅਨੇਕ ਪ੍ਰਕਾਰ ਦੀ ਹੁੰਦੀ ਹੈ, ਜਿਸ ਕਰਕੇ ਹਜ਼ਾਰਾਂ ਲੋਕ ਮੰਨ ਸਕਦੇ ਨੇ। ਇਹ ਸੁਣ ਕੇ ਫਿਰ ਸਤਿਗੁਰੂ ਜੀ ਨੇ ਆਪਣੇ ਗਾਤਰੇ ਵਿੱਚੋਂ ਕਿਰਪਾਨ ਮਿਆਨ ਵਿੱਚੋਂ ਕੱਢੀ। ਜਦ ਉਹ ਮਿਆਨ ਵਿੱਚੋਂ ਨਿਕਲਣ ਲੱਗੀ, ਨਿਕਲਣ ਸਾਰ ਉਹ ਕਿਰਪਾਨ ਇਉਂ ਚਮਕ ਰਹੀ ਹੈ ਜਿਵੇਂ ਆਕਾਸ਼ ਵਿੱਚੋਂ ਅਸਮਾਨੀ ਆਕਾਸ਼ ਵਾਲੀ ਬਿਜਲੀ ਚਮਕ ਰਹੀ ਹੋਵੇ, ਉਸ ਤਰ੍ਹਾਂ ਚਮਕ ਰਹੀ ਹੈ। ਸ਼ਾਇਦ ਦਾ ਤੁਰੰਤ ਮੂੰਹ ਪੀਲਾ ਹੋ ਗਿਆ। ਫਿਰ ਆਪਣੀਆਂ ਅੱਖਾਂ ਸਾਹਮਣੇ ਨਹੀਂ ਸੀ ਇਹ ਵਿਚਾਰ ਕਰ ਸਕਦਾ, ਸਾਹਮਣੇ ਹੀ ਕਹਿੰਦੇ ਕਰਦਾ ਰਿਹਾ ਵਿਚਾਰ। ਤਲਵਾਰ ਦਾ ਤੇਜ ਪ੍ਰਕਾਸ਼ ਵੇਖ ਕੇ ਗੁਰੂ ਜੀ ਨੇ ਕਿਹਾ, ਇਹ ਵੀ ਇੱਕ ਕਰਾਮਾਤ ਹੈ, ਹੁਣੇ ਹੀ ਤੇਰਾ ਕਹਿੰਦੇ ਸਿਰ ਲਾਹ ਦਿੰਨੇ ਆ। ਜਿਵੇਂ ਟਾਹਣੀ ਦੇ ਦਰਖਤ ਦੇ ਨਾਲੋਂ ਟਾਹਣੀ ਟੁੱਟ ਕੇ ਥੱਲੇ ਡਿੱਗ ਪੈਂਦੀ ਨਾ, ਇਸੇ ਤਰ੍ਹਾਂ ਤੇਰਾ ਸਿਰ ਲਹਿ ਕੇ ਥੱਲੇ ਡਿੱਗ ਪੈਣਾ। ਤਦ ਛੰਨ ਦੇ ਵਿੱਚ ਥੱਲੇ ਡਿੱਗ ਪਵੇਗਾ, ਫਿਰ ਕੋਈ ਜਵਾਬ ਸਵਾਲ ਨਹੀਂ ਹੋਵੇਗਾ। ਜੀਵਨ ਤਰਕ ਕਰ ਕਰਕੇ ਗਵਾ ਲਵੇਗਾ। ਸਤਿਗੁਰੂ ਜੀ ਦਾ ਮਹਾਨ ਤੇਜ ਵੇਖ ਕੇ ਫਿਰ ਸ਼ਾਇਦ ਸ਼ਰਮਿੰਦਾ ਜਿਹਾ ਹੋ ਗਿਆ, ਉਹਨੂੰ ਪਤਾ ਲੱਗ ਗਿਆ ਹੁਣ ਮੈਂ ਇਕੱਲਾ ਹੀ ਇੱਥੇ ਇਦਾਂ ਦੀਆਂ ਗੱਲਾਂ ਕਰਨ ਵਾਲਾ, ਮੇਰੇ ਨਾਲ ਤੇ ਹੋਰ ਕੋਈ ਬੋਲਣ ਵਾਲਾ ਹੀ ਨਹੀਂ। ਜੇਕਰ ਇੱਥੇ ਮੈਂ ਇਦਾਂ ਹੀ ਬੋਲਦਾ ਰਿਹਾ ਤੇ ਮੈਂ ਆਪਣੇ ਜਾਨ ਤੋਂ ਵੀ ਹੱਥ ਧੋ ਕੇ ਬਹਿ ਜਾਵਾਂਗਾ। ਫਿਰ ਉਸ ਪਾਸੋਂ ਕੋਈ ਵੀ ਗੱਲ ਨਾ ਕਹੀ ਗਈ। ਨੀਚ ਮਤ ਵਾਲੇ ਨੇ ਧੌਣ ਨੀਵੀਂ ਕਰਕੇ ਉੱਥੇ ਬੈਠਾ ਰਿਹਾ ਬਸ। ਕਿਉਂਕਿ ਜਦੋਂ ਇਦਾਂ ਦੇ ਪਾਪੀ ਮਤ ਵਾਲੇ ਲੋਕ ਬਹੁਤੀ ਜ਼ਿਆਦਾ ਵਿਚਾਰ ਕਰਨ ਤੇ ਆਪਣੇ ਆਪ ਦੇ ਵਿੱਚੋਂ ਬਹੁਤਾ ਜ਼ਿਆਦਾ ਪ੍ਰਗਟ ਕਰਕੇ ਦਿਖਾਉਂਦੇ ਨੇ, ਉਹ ਸਮਝਦੇ ਨੇ।
ਇਹ ਵਿਚਾਰ ਕਰਦੇ ਨੇ ਕਿ ਸਾਡੇ ਵਰਗਾ ਸਿਆਣਾ ਕੋਈ ਨਹੀਂ। ਪਰ ਸਤਿਗੁਰੂ ਜੀ ਦੀ ਬਾਣੀ ਕਹਿੰਦੀ, ਗੁਰਬਾਣੀ ਦਾ ਫਰਮਾਨ ਹੈ, ਜਿੱਥੈ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਸਤਿਗੁਰੂ ਜੀ ਕਹਿੰਦੇ ਜਿੱਥੇ ਕਿਸੇ ਪ੍ਰਕਾਰ ਕੋਈ ਉਹਨਾਂ ਦੀ ਵਿਚਾਰ ਨਾ ਚੱਲੇ, ਉੱਥੇ ਚੁੱਪ ਧਾਰ ਕਰਨ ਲੈਣੀ ਚੰਗੀ ਹੈ। ਤੇ ਸਤਿਗੁਰੂ ਜੀ ਕਹਿੰਦੇ ਜੇਕਰ ਬਹੁਤਾ ਬੋਲੀ ਜਾਈਏ, ਸਤਿਗੁਰੂ ਜੀ ਫਿਰ ਇਹ ਵੀ ਕਹਿ ਰਹੇ ਨੇ, ਬਹੁਤਾ ਬੋਲਣ ਝੱਖਣ ਹੋਏ, ਬਹੁਤਾ ਜ਼ਿਆਦਾ ਬੋਲਣ ਕਾਰਨ ਕਰਕੇ ਝੱਖ ਮਾਰਨੀ ਹੁੰਦਾ ਤੇ ਉਹ ਫਜ਼ੂਲ ਝੱਖ ਮਾਰੀ ਕਿਸੇ ਪ੍ਰਕਾਰ ਕੋਈ ਫਾਇਦੇਮੰਦ ਨਹੀਂ, ਨੁਕਸਾਨਦਾਇਕ ਹੈ। ਲੋਕ ਹੱਸਦੇ ਨੇ, ਗੱਲਾਂ ਕਰਦੇ, ਐਵੇਂ ਬੋਲੀ ਜਾ ਰਿਹਾ, ਪਾਗਲ ਹੈ, ਝੱਲਾ ਏ। ਉਸ ਮਨੁੱਖ ਦੀ ਕਦਾਚਿਤ ਕਿਸੇ ਪ੍ਰਕਾਰ ਕੋਈ ਗੱਲ ਕਿਸੇ ਪ੍ਰਕਾਰ ਕਿਸੇ ਨੂੰ ਸੇਧ ਦੇਣ ਵਾਲੀ ਨਹੀਂ ਰਹਿੰਦੀ, ਕਿਸੇ ਦਾ ਫਾਇਦਾ ਕਰਨ ਵਾਲੀ ਨਹੀਂ ਰਹਿੰਦੀ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਉਹ ਜਦੋਂ ਸ਼ਾਇਦ ਨੂੰ ਦਿਖਾਇਆ ਨਾ ਇਦਾਂ ਦੀ ਵਿਚਾਰ, ਚੁੱਪ ਧਾਰ ਕਰਕੇ ਬਹਿ ਗਿਆ। ਮਨ ਵਿੱਚ ਸੋਚਦਾ, ਉਹ ਮਨਾ ਦੇਖੀ ਕਿਤੇ ਜਾਨ ਤੋਂ ਹੱਥ ਨਾ ਧੁਆ ਕੇ ਬਹਿ ਜੀ। ਸਤਿਗੁਰ ਨੇ ਤੇ ਇੰਨੇ ਤੁਰਕ ਜਿਹੜੇ ਮਾਰ ਦਿੱਤੇ ਨੇ, ਐਡੇ ਮੁਸਲਮਾਨ ਮਾਰ ਦਿੱਤੇ, ਲੱਖਾਂ ਹਜ਼ਾਰਾਂ ਦੀ ਗਿਣਤੀ ਵਿੱਚ ਫੌਜਾਂ ਨੂੰ ਤਬਾਹ ਕਰਕੇ ਰੱਖ ਦਿੱਤਾ। ਮੈਂ ਤੇ ਕਿਹੜੇ ਬਾਗ ਦੀ ਮੂਲੀ, ਮੈਨੂੰ ਤੇ ਤਦ ਛੰਨ ਦੇ ਵਿੱਚ ਸਤਿਗੁਰ ਜੀ ਆਪਣੇ ਇਸ਼ਾਰੇ ਨਾਲ ਹੀ ਮਾਰ ਸਕਦੇ, ਖਤਮ ਕਰ ਸਕਦੇ ਨੇ। ਜੇ ਮੈਂ ਇਦਾਂ ਹੀ ਬੋਲਦਾ ਰਿਹਾ ਤੇ ਸਤਿਗੁਰ ਨੇ ਕੋਈ ਨਾ ਕੋਈ ਵਿਚਾਰ ਕਰਕੇ ਮੈਨੂੰ ਮਾਰ ਦੇਣਾ ਜਾਂ ਮਰਵਾ ਦੇਣਾ। ਇਹ ਵਿਚਾਰ ਕਰਕੇ ਸ਼ਾਇਦ ਸ਼ਰਮਿੰਦਾ ਹੋ ਕੇ ਉੱਥੇ ਹੀ ਬਹਿ ਗਿਆ, ਫਿਰ ਕੁਝ ਬੋਲਿਆ ਨਹੀਂ, ਧੌਣ ਨੀਵੀਂ ਪਾ ਕੇ ਬਹਿ ਗਿਆ। ਉੱਥੇ ਕਾਫੀ ਸਮੇਂ ਤੱਕ ਗੁਰੂ ਜੀ ਬੈਠੇ ਰਹੇ। ਫਿਰ ਆਪਣੇ ਡੇਰੇ ਵੱਲ ਆਉਣਾ ਚਾਹਿਆ, ਘੋੜੇ ਉੱਪਰ ਸਵਾਰ ਹੋ ਕੇ ਚੜ੍ਹ ਕੇ ਬਹੁਤ ਹੌਲੀ ਹੌਲੀ ਚੱਲ ਕੇ ਸਤਿਗੁਰੂ ਜੀ ਆਪਣੇ ਡੇਰੇ ਵਿੱਚ ਪਹੁੰਚ ਗਏ। ਫਿਰ ਘੋੜੇ ਉੱਪਰੋਂ ਉਤਰ ਕੇ ਸਤਿਗੁਰੂ ਜੀ ਬੈਠ ਕੇ ਬਿਰਾਜਮਾਨ ਹੋ ਗਏ ਸੁੰਦਰ ਪਲੰਗ ਦੇ ਉੱਤੇ। ਇਦਾਂ ਸਤਿਗੁਰੂ ਜੀ ਉੱਥੇ ਪਹੁੰਚੇ। ਇੱਕ ਦਿਨ ਸਤਿਗੁਰੂ ਜੀ ਸਹਿਜ ਸੁਭਾਏ ਸਾਰਿਆਂ ਦੇ ਵਿੱਚ ਬੈਠੇ ਸਨ, ਸੰਗਤ ਬੈਠੀ ਹੈ। ਪਹਿਲੇ ਨੌਕਰ ਰਹੇ ਪਠਾਣਾ ਨੂੰ ਕੁਝ ਧਨ ਸੋਢੀ ਕੁਲ ਦੇ ਸ਼੍ਰੋਮਣੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪ੍ਰਦਾਨ ਕਰ ਰਹੇ ਦੇ ਰਹੇ ਨੇ। ਉਹ ਪਠਾਨ ਕਾਜੀ ਪਾਸ ਫਰਿਆਦ ਵਾਸਤੇ ਗਏ।
ਕਈ ਕਹਿਣ ਲੱਗੇ, ਸਤਿਗੁਰੂ ਜੀ, ਗੁਰੂ ਜੀ ਜ਼ਬਰਦਸਤੀ ਕਰਦੇ ਨੇ, ਇੰਨਾ ਧਨ ਸਾਡਾ ਉਹਨਾਂ ਵੱਲ ਨਿਕਲਦਾ ਤੇ ਸਤਿਗੁਰੂ ਜੀ ਨਹੀਂ ਦਿੰਦੇ, ਸਾਡੇ ਧਨ ਨੂੰ ਰੱਖ ਲਏ। ਉਹ ਕਾਜੀ ਵਾਸਤੇ ਕਹਿੰਦੇ ਕਾਜੀ ਕੋਲ ਆਪਣੀ ਫਰਿਆਦ ਲੈ ਕੇ ਗਏ, ਗੁਰੂ ਸਤਿਗੁਰ ਦੀ ਸ਼ਿਕਾਇਤ ਲੈ ਕੇ ਗਏ। ਸਤਿਗੁਰੂ ਜੀ ਕੋਲ ਇੰਨੀ ਸਾਡੀ ਮਾਇਆ ਰਹਿੰਦੀ ਤੇ ਸਤਿਗੁਰੂ ਜੀ ਸਾਨੂੰ ਇੰਨੀ ਦੇ ਰਹੇ ਨੇ, ਕੇਸ ਦੋਸ਼ ਕਰਕੇ ਅਸੀਂ ਉਹ ਧਨ ਪ੍ਰਾਪਤ ਕਰੀਏ, ਸਤਿਗੁਰੂ ਨੇ ਸਾਡਾ ਉਹ ਧਨ ਕਿਉਂ ਰੱਖਿਆ, ਦੇਣ ਸਾਨੂੰ। ਤਦ ਕਾਜੀ ਨੇ ਉਹਨਾਂ ਨੂੰ ਪਰਵਾਨਾ ਲਿਖ ਕੇ ਦਿੱਤਾ। ਸਾਰੇ ਖਾਨ ਉਸ ਪਰਵਾਨੇ ਨੂੰ ਲੈ ਕੇ ਜਦ ਉਸ ਪਰਵਾਨੇ ਨੂੰ ਸਤਿਗੁਰ ਜੀ ਦੇ ਸਨਮੁਖ ਭੇਟ ਕੀਤਾ, ਪਕੜਾਇਆ, ਵੇਖਿਆ ਤੇ ਸਭਾ ਦੇ ਵਿੱਚ ਉਹਨਾਂ ਨੇ ਕਿਹਾ, ਸਤਿਗੁਰ ਜੀ ਸੁਣੋ ਪਠਾਣੋ, ਹੁਣ ਤੁਸੀਂ ਜਾ ਕੇ ਕਾਜੀ ਨੂੰ ਜਾ ਕੇ ਸਮਝਾ ਦੇਵੋ, ਲਸ਼ਕਰ ਵਿੱਚ ਮੱਖੀਆਂ ਬਹੁਤ ਹਨ ਜਿਹੜੀਆਂ ਖਾਣੇ ਨੂੰ ਅਪਵਿੱਤਰ ਕਰ ਦਿੰਦੀਆਂ ਨੇ। ਉਹਨਾਂ ਉੱਪਰ ਪਹਿਲਾਂ ਕਹਿੰਦੇ ਪਰਵਾਨਾ ਚਪਕਾਵੋ, ਖਾਣੇ ਉੱਪਰ ਨਾ ਬੈਠਣ, ਉਹਨਾਂ ਨੂੰ ਹਟਾਵੋ। ਇਸ ਪ੍ਰਕਾਰ ਕਹਿ ਕੇ ਗੁਰੂ ਜੀ ਨੇ ਪਰਵਾਨਾ ਪਾੜ ਦਿੱਤਾ, ਆਪਣੇ ਹੱਥਾਂ ਨਾਲ ਧਰਤੀ ਤੇ ਸੁੱਟ ਦਿੱਤਾ। ਇਹ ਵੇਖ ਕੇ ਸਾਰੇ ਪਠਾਨ ਹੈਰਾਨ ਹੋ ਗਏ। ਉੱਠ ਕੇ ਤੁਰੰਤ ਕਾਜੀ ਪਾਸ ਗਏ ਤੇ ਕਿਹਾ, ਆਓ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਸਤਿਗੁਰੂ ਜੀ ਨੇ, ਗੁਰੂ ਜੀ ਨੇ ਤੁਹਾਡਾ ਕਹਿੰਦੇ ਪਰਵਾਨਾ ਨਹੀਂ ਮੰਨਿਆ, ਉਹਨਾਂ ਨੇ ਕਾਗਜ਼ ਪਾੜ ਦਿੱਤਾ। ਉਲਟਾ ਮੁਖ ਦੇ ਵਿੱਚੋਂ ਕਹਿ ਰਹੇ ਨੇ, ਮੱਖੀਆਂ ਦੇ ਦਲ ਤੇ ਇਹਨਾਂ ਨੂੰ ਭੇਜ ਭੇਜੋ। ਕਹਿਣਾ ਕੀਤਾ, ਵਿਚਾਰ ਕੀਤੀ। ਇਹ ਸੁਣ ਕੇ ਕਾਜੀ ਸੜ ਗਿਆ, ਬਲ ਗਿਆ, ਸਵਾਹ ਹੋ ਗਿਆ। ਮੂਰਖ ਨੇ ਆਪਣੇ ਦਿਲ ਵਿੱਚ ਬੜਾ ਗੁੱਸਾ ਧਾਰਨ ਕੀਤਾ। ਆ ਮੂਰਖ ਗੁਰੂ ਜੀ ਨੂੰ ਸਮਝ ਨਾ ਸਕਿਆ, ਹੋਰ ਕੋਈ ਵੀ ਕਹਿੰਦੇ ਉਪਾਅ ਨਾ ਚੱਲਿਆ। ਤਾਂ ਉਸ ਸਮੇਂ ਬਾਦਸ਼ਾਹ ਦੇ ਪਾਸ ਗਿਆ, ਕਹਿਣਾ ਕੀਤਾ, ਗੁਰੂ ਜੀ ਨੇ ਮੇਰਾ ਪਰਵਾਨਾ ਨਹੀਂ ਮੰਨਿਆ, ਮੋੜ ਦਿੱਤਾ, ਪਾੜ ਦਿੱਤਾ, ਤੌਹੀਨ ਕੀਤੀ ਮੇਰੇ ਵਿਚਾਰਾਂ ਦੀ। ਸਾਡੇ ਜਿਹੜੇ ਚੰਗੇ ਚੰਗੇ ਲੋਕ ਆ, ਸਾਡੇ ਪਰਵਾਨਿਆਂ ਨੂੰ, ਸਾਡੇ ਹੁਕਮਾਂ ਨੂੰ ਮੰਨਦੇ ਨੇ, ਪਰ ਮੈਂ ਇੱਕ ਕਾਜੀ ਹੋਣ ਕਾਰਨ ਕਰਕੇ, ਖਾਨ ਕਾਜੀ ਹੋਣ ਕਾਰਨ ਕਰਕੇ ਮੇਰੀ ਉਹਨੇ ਤੌਹੀਨ ਕੀਤੀ ਹੈ, ਬੇਇੱਜ਼ਤੀ ਕੀਤੀ ਹੈ। ਇਸ ਸਮੇਂ ਉਸ ਨੂੰ ਸਰਾ ਦਾ ਡਰ ਮਨਾਵੋ, ਜਿਵੇਂ ਤੁਹਾਡੇ ਪਿਤਾ ਔਰੰਗਜ਼ੇਬ ਬਾਦਸ਼ਾਹ ਕਰਦੇ ਰਹੇ, ਉਸੇ ਮੁਤਾਬਕ ਕਰੋ, ਉਹਨਾਂ ਨੂੰ ਸਜ਼ਾ ਦੇਵੋ। ਕਾਗਜ਼ ਪਾੜ ਕੇ ਧਰਤੀ ਤੇ ਸੁੱਟ ਦਿੱਤਾ। ਉਸਨੇ ਦਿਲ ਵਿੱਚ ਕਿਸੇ ਪ੍ਰਕਾਰ ਵੀ ਡਰ ਨਹੀਂ ਧਾਰਨ ਕੀਤਾ। ਹੁਣ ਇਹ ਸੁਣ ਕੇ ਬਹਾਦਰ ਸ਼ਾਹ ਬਹੁਤ ਗੁੱਸੇ ਵਿੱਚ ਆਇਆ ਤੇ ਕਾਜੀ ਦੀ ਉਸ ਨੇ ਬਹੁਤ ਨੁਕਤਾਚੀਨੀ ਕੀਤੀ। ਕਾਜੀ ਨੂੰ ਕਹਿਣ ਲੱਗਾ, ਇਹ ਤੂੰ ਕੀ ਕੀਤਾ? ਓਏ ਮਾੜੀ ਮੱਤ ਵਾਲਿਆ, ਉਹ ਤਾਂ ਇਲਾਹੀ ਜਾਤ ਦੇ ਵੱਡੇ ਫਕੀਰ ਨੇ, ਤੂੰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਤੀ ਇਦਾਂ ਦੀਆਂ ਗੱਲਾਂ ਕਰਦੇ ਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿੱਡੀ ਵੱਡੀ ਬਖਸ਼ਿਸ਼ ਰਹਿਮਤ ਦੇ ਮਾਲਕ ਨੇ, ਤੂੰ ਕਿਵੇਂ ਸਤਿਗੁਰੂ ਨੇ ਇਦਾਂ ਦੀਆਂ ਗੱਲਾਂ ਕਹਿ ਰਿਹਾ? ਤੂੰ ਸਤਿਗੁਰ ਦੀ ਬਖਸ਼ਿਸ਼ ਨੂੰ ਜਾਣ ਨਹੀਂ ਸਕਿਆ, ਉਹਨਾਂ ਵੱਲ ਕਿਵੇਂ ਪਰਵਾਨਾ ਭੇਜਿਆ ਤੂੰ? ਇਸ ਨੂੰ ਤੂੰ ਇਹ ਕਹਿੰਦੇ ਬਹੁਤ ਵੱਡੀ ਵਿਚਾਰ ਮਾੜੀ ਕੀਤੀ ਹੈ, ਇਹ ਤੂੰ ਬਹੁਤ ਬੁਰਾ ਕੰਮ ਕੀਤਾ। ਇਹਨਾਂ ਦੇ ਅੱਗੇ ਹੱਥ ਜੋੜਨੇ ਬਣਦੇ ਆ ਤੇ ਤੂੰ ਤੂੰ ਉਹਨਾਂ ਨੂੰ ਪਰਵਾਨੇ ਦੇ ਰਿਹਾ, ਉਹਨਾਂ ਉੱਪਰ ਆਪਣਾ ਹੁਕਮ ਚਲਾ ਰਿਹਾ। ਸਗੋਂ ਸਤਿਗੁਰ ਦਾ ਹੁਕਮ ਮੰਨਣਾ ਚਾਹੀਦਾ, ਤੂੰ ਸਤਿਗੁਰ ਨੂੰ ਹੁਕਮ ਸੁਣਾ ਰਿਹਾ। ਇਹ ਕਹਿ ਕੇ ਕਾਜੀ ਨੂੰ ਤਬਦੀਲ ਕਰ ਦਿੱਤਾ ਤੇ ਗੁਰੂ ਜੀ ਨੂੰ ਪੀਰਾਂ ਦਾ ਪੀਰ ਜਾਣਿਆ, ਕਿਉਂਕਿ ਬਹਾਦਰ ਸ਼ਾਹ ਨੂੰ ਪਤਾ ਸਤਿਗੁਰੂ ਜੀ ਕਿੱਡੀ ਵੱਡੀ ਬਖਸ਼ਿਸ਼ ਰਹਿਮਤ ਦੇ ਮਾਲਕ ਨੇ। ਉਹ ਤਤ ਛਣ ਦੇ ਵਿੱਚ ਗਰੀਬ ਨੂੰ ਰਾਜਾ ਬਣਾ ਸਕਦੇ, ਰਾਜੇ ਨੂੰ ਗਰੀਬ ਬਣਾ ਸਕਦੇ ਨੇ। ਉਹ ਜਾਣਦਾ ਸੀ ਕਿ ਇਹਨਾਂ ਮੈਨੂੰ ਸਲਤਨਤ ਦੇ ਇੱਕ ਵੱਡੇ ਬਾਦਸ਼ਾਹ ਬਣਾਇਆ, ਇੱਕ ਵੱਡੀ ਬਾਦਸ਼ਾਹੀ ਪ੍ਰਦਾਨ ਕੀਤੀ, ਇੱਕ ਐਦਾਂ ਦੀ ਵਿਚਾਰ ਪ੍ਰਦਾਨ ਕਰ ਦਿੱਤੀ ਕਿ ਇੱਕ ਕੰਗਾਲ ਤੋਂ ਰਾਜਾ ਬਣਾ ਦਿੱਤਾ। ਇਹਨੂੰ ਪਤਾ ਸੀ ਮੇਰੇ ਵਿੱਚ ਕਿਹੜੀ ਕੋਈ ਉਦਾਂ ਦੀ ਤਾਕਤ, ਮੇਰੇ ਵਿੱਚ ਕਿਹੜਾ ਉਦਾਂ ਦਾ ਜ਼ੋਰ ਸੀ। ਬਸ ਸਤਿਗੁਰ ਦੀ ਕਿਰਪਾ ਹੋ ਗਈ, ਸਤਿਗੁਰ ਜੀ ਨੇ ਫਰਸ਼ ਤੋਂ ਅਰਸ਼ ਤੱਕ ਪਹੁੰਚਾ ਦਿੱਤਾ। ਉਹ ਫਿਰ ਕਿਵੇਂ ਇਦਾਂ ਦੀ ਵਿਚਾਰ ਕਰਨ ਟੈਕਸ ਇਸ ਪ੍ਰਕਾਰ ਮੰਨ ਲਵਣਗੇ। ਇੱਕ ਰਾਜਾ ਜੈ ਸਿੰਘ ਸਵਾਈ ਸੀ, ਦੂਸਰਾ ਅਜੀਤ ਸਿੰਘ ਰਾਜਾ ਸੀ। ਉਹਨਾਂ ਨੇ ਲਸ਼ਕਰ ਵਿੱਚ ਉਤਾਰਾ ਕੀਤਾ ਸੀ। ਉਹ ਉੱਥੇ ਸਤਿਗੁਰੂ ਜੀ ਦੀ ਸੋਭ ਦੇ ਵਿੱਚ ਵਿਚਾਰ ਕਰ ਰਹੇ ਸਨ, ਸਤਿਗੁਰੂ ਜੀ ਦੀ ਸੋਭਾ ਸੁਣ ਰਹੇ ਸਨ, ਇਦਾਂ ਉਸ ਤੋਂ ਸਰਵਣ ਕਰ ਰਹੇ ਸਨ। ਉਹਨਾਂ ਨੂੰ ਮਿਲਣ ਵਾਸਤੇ ਚੱਲ ਕੇ ਆਏ। ਦੋਵੇਂ ਉਪਹਾਰ ਬੜੇ ਧਨ ਆਦ ਲੈ ਕੇ ਆਏ। ਉਹਨਾਂ ਦੇ ਨਾਲ ਕਹਿੰਦੇ ਬਹੁਤ ਸੂਰਵੀਰਾਂ ਦੀ ਭੀੜ ਸੀਗੀ। ਉਹ ਆ ਕੇ ਗੁਰੂ ਜੀ ਪਾਸ ਪਹੁੰਚੇ। ਜਦੋਂ ਉਹਨਾਂ ਨੇ ਸਤਿਗੁਰ ਦੀ ਇਦਾਂ ਮਹਿਮਾ ਸਰਵਣ ਕੀਤੀ ਕਿ ਸਤਿਗੁਰ ਜੀ ਏਡੀ ਵੱਡੀ ਬਖਸ਼ਿਸ਼ ਰਹਿਮਤ ਦੇ ਮਾਲਕ ਨੇ।
ਉਹ ਜਦੋਂ ਇਦਾਂ ਸੁਣੇ, ਚਰਨ ਕਮਲਾਂ ਤੇ ਆ ਕੇ ਉਹਨਾਂ ਨੇ ਬੰਦਨਾ ਕੀਤੀ, ਹੁਕਮ ਮੰਨ ਕੇ ਸਤਿਗੁਰ ਦਾ ਗੁਰੂ ਸਤਿਗੁਰ ਦੇ ਸਨਮੁਖ ਬੈਠ ਕੇ ਗੁਰੂ ਜੀ ਦੇ ਦਰਸ਼ਨ ਕਰਕੇ ਬਹੁਤ ਪ੍ਰਸੰਨ ਹੋਏ। ਤੇ ਸਤਿਗੁਰੂ ਜੀ ਨੇ ਉਹਨਾਂ ਨੂੰ ਉਸ ਸਮੇਂ ਪੁੱਛਿਆ, ਆਪਣਾ ਸਾਰਾ ਹਾਲ ਦੱਸੋ ਭਾਈ, ਤੁਸੀਂ ਕਿਵੇਂ ਆਏ ਹੋ, ਕੀ ਗੱਲਬਾਤ ਹੈ, ਤੁਹਾਡੇ ਮਨ ਦੀ ਕੀ ਭਾਵਨਾ, ਉਹ ਸਾਰੀ ਵਿਚਾਰ ਦੱਸੋ। ਹੁਣ ਰਾਜਾ ਜੈ ਸਿੰਘ ਸਵਾਈ, ਦੂਸਰਾ ਅਜੀਤ ਸਿੰਘ ਰਾਜਾ, ਉਹ ਦੋਨੇ ਸਤਿਗੁਰ ਦੇ ਸਨਮੁਖ ਪਹੁੰਚੇ ਨੇ। ਹੁਣ ਇਹ ਕੀ ਕੀ ਵਿਚਾਰ ਕਰਦੇ, ਕਿਵੇਂ ਕਿਵੇਂ ਸਤਿਗੁਰ ਜੀ ਨੂੰ ਆਪਣਾ ਹਾਲ ਬਿਆਨ ਕਰਦੇ ਆ, ਤੇ ਸਤਿਗੁਰ ਜੀ ਇਹਨਾਂ ਦੀ ਗੱਲਬਾਤ ਸੁਣ ਕੇ ਕੀ ਕੀ ਵਿਚਾਰਾਂ ਕਰਦੇ। ਰਹਿੰਦੀ ਵਿਚਾਰ ਆਪਾਂ ਕੱਲ ਨੂੰ ਸਰਵਣ ਕਰਾਂਗੇ ਪਿਆਰੋ। ਅੱਜ ਦੀ ਵਿਚਾਰ ਅੱਜ ਇੱਥੋਂ ਤੱਕ ਪ੍ਰਵਾਨ ਕਰਨੀ। ਆਓ ਗੁਰੂ ਚਰਨਾਂ ਦੇ ਵਿੱਚ ਸਮਾਪਤੀ ਕਰਨ ਦਾ ਯਤਨ ਕਰੀਏ, ਸਮਾਂ ਜੋ ਸਮਾਪਤ ਹੋ ਚੁੱਕਿਆ। ਸਤਿਗੁਰ ਜੀ ਕਿਰਪਾ ਕਰਦੇ ਨੇ।